ਤੇ ਇੱਥੋਂ ਲਾਹੌਰ ਆ ਜਿਹੜਾ ਉਹ 22 ਕਿਲੋਮੀਟਰ ਰਹਿ ਗਿਆ ਬਾਈ ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ ਮੈਨੂੰ ਲੱਗਦਾ ਹਜੇ ਆਪਾਂ ਜੰਮੇ ਨਹੀਂ ਜਿੱਦੇ ਲਾਹੌਰ ਦੇਖ ਲਿਆ ਤੇ ਉਹਦੇ ਆਪਾਂ ਜੰਮ ਜਾਗੇ ਖੈਰ ਓ ਮਾਈ ਗੋਡ ਥਿਸ ਇਜ਼ ਅਮੇਜ਼ਿੰਗ ਆ ਸ਼ੁੱਡ ਗੋ ਅਪ ਐਂਡ ਸੇ ਹਾਈ ਐਂਡ ਟੂ ਕਿਸ ਪਿਸਟਲ ਇਨ ਦਾ ਬੁੱਕ ਯਾ ਐਂਡ ਵੈਂਟ ਟੂ ਦਾ ਕਿੰਗਸਟਨ ਹਾਲ ਯੂ ਨੋ ਐਂਡ ਸ਼ਾਟ ਹਿਮ ਯਾ ਆਫਟਰ 21 ਇਅਰਸ ਵੀ ਟੇਕ ਅ ਰਿਵੈਂਜ ਕ੍ਰੇਜ਼ੀ ਯਾ ਵਨ ਥਿੰਗ ਅਬਾਊਟ ਪੰਜਾਬ ਵੀ ਨੇਵਰ ਫੋਰਗੇਟ ਵੇ ਚਲੋ ਬਾਦਰ ਅੱਜ ਨਹੀਂ ਖੁੱਲਣਗੇ ਕੱਲ ਨੂੰ ਖੁੱਲਣਗੇ ਕੱਲ ਨੂੰ ਨਹੀਂ ਖੁੱਲਣਗੇ ਪਰਸੋਂ ਨੂੰ ਖੁੱਲਣਗੇ ਪਰਸੋਂ ਨਹੀਂ ਖੁੱਲਣਗੇ ਚੌਥੇ ਨੂੰ ਖੁੱਲਣਗੇ ਕਦੇ ਤਾਂ ਖੁੱਲਣਗੇ ਜਿੱਤੇ ਕੋਈਏ ਜਿੱਤੇ ਚੌਥੀ ਯਾ ਵੀਡੀਓ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਬਾਈ ਆਰਣ ਆਇਆ ਹੋਇਆ ਤੇ ਬਾਈ ਆਰਣ ਨੂੰ ਆਪਾਂ ਘੁਮਾਰਿਆ ਪੰਜਾਬ ਤੇ ਕੱਲ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਸੀ ਅੰਮ੍ਰਿਤਸਰ ਸਾਹਿਬ ਦਾ ਦਰਬਾਰ ਸਾਹਿਬ ਦਾ ਦਰਸ਼ਨ ਮੇਲਾ ਕਰਵਾਤ ਅਸੀਂ ਤੇ ਬਾਕੀ ਜਿਹੜੀਆਂ ਆਸੇ ਪਾਸੇ ਹੋਰ ਥਾਵਾਂ ਨੇ ਹਨਾ ਜਿੱਥੇ ਆਪਾਂ ਖਾਣ ਪੀਣ ਜਾਂਦੇ ਹੁੰਨੇ ਆ ਉਹ ਸਾਰੀਆਂ ਥਾਵਾਂ ਦਿਖਾਤੀਆਂ ਸੀ ਤੇ ਹੁਣ ਸਵੇਰ ਸਵੇਰ ਦਾ ਟਾਈਮ ਸਵੇਰ ਦੇ 7 ਵਜੇ ਅਸੀਂ 1 ਘੰਟਾ ਲੇਟ ਆ ਗਏ ਗੈਟਿੰਗ ਬਾਇ ਲੇਟ ਬਾਇ 1 ਆਵਰ ਯਾ ਜਸ ਮਾਰਨ ਯਾ ਤੇ ਅਸੀਂ 1 ਘੰਟਾ ਲੇਟ ਆ ਸਵੇਰੇ 6 ਵਜੇ ਸਾਡੇ ਜਾਣ ਦੀ ਕੋਸ਼ਿਸ਼ ਸੀ ਵੀ ਸਵੇਰੇ ਅੰਮ੍ਰਿਤ ਵੇਲੇ ਆਪਾਂ ਚੱਲ ਕੇ ਦਰਸ਼ਨ ਮੇਲਾ ਕਰੀਏ ਤੇ ਪਰ 7 ਵਜੇ ਹੁਣ ਚੱਲਦੇ ਆ ਪਹਿਲਾਂ ਦਰਬਾਰ ਸਾਹਿਬ ਦਾ ਦਰਸ਼ਨ ਕਰਾਂਗੇ ਦੇ ਨਾਲੇ ਨਾਲ ਅੱਜ ਇੱਧਰਲੇ ਪਾਸੇ ਕਿਉਂਕਿ ਹੁਣ ਜਿਲ੍ਹਿਆਂ ਵਾਲਾ ਬਾਗ ਤੇ ਜਿਲ੍ਹਿਆਂ ਵਾਲਾ ਬਾਗ ਦੇਖਾਂਗੇ ਤੇ ਨਾਲ ਬਾਈ ਨੂੰ ਦਿਖਾਵਾਂਗੇ ਟ੍ਰੈਫਿਕ ਵਧੀਆ ਹੋ ਜਾਂਦੀ ਹੈ ਸਵੇਰੇ ਸੱਗ ਤਾਂ ਆਉਣ ਲੱਗ ਜਾਂਦੀ ਆ ਉਦੋਂ ਵੀ ਅੱਜ ਐਤਵਾਰ ਦਾ ਦਿਨ ਹੈ ਤੇ ਇਹ ਸਭ ਤੋਂ ਬਿਜ਼ੀ ਰਹੂਗਾ ਦਿਨ ਸੋ ਹਰ ਹਾਲ ਇਕ ਯਾ ਵੀ ਆਰ ਗੋਇੰਗ ਟੂ ਈਟ ਅੰਮ੍ਰਿਤਸਰੀ ਕੁਲਚਾ ਟੂਡੇ ਯੂ نو ওকে ਐਂਡ ਆਰ ਯੂ ਰੈਡੀ ਫਾਰ ਦ ਫੂਡ ਆਈ ਹੈਵ ਰਿਕਵਰਡ ਰਿਕਵਰਡ ਸਾਇਰ ਮਾਂ ਜਲੇਬੀ ਬੇਬੀ ਇਸ ਨੋ ਲੰਗਰ ਓਕੇ ਸੋ ਯੂ ਯੂ ਕਵਰਡ ਫਰਮ ਲਵ ਜਾਮੁਨ ਯੈਸ ਆ ਹਮ ਫਾਈਨਲੀ ਜੋਸ਼ ਠੀਕ ਹੈ ਠੀਕ ਹੈ ਠੀਕ ਹੈ ਸਰ ਸਾਬ ਦਾ ਦਰਸ਼ਨ ਮੇਲਾ ਕਰਿਆ ਤੇ ਸਭ ਤੋਂ ਪਹਿਲਾਂ ਅਸੀਂ ਜਾ ਕੇ ਸ਼ਕੀ ਚਾਹ ਦੇ ਨਾਲ ਰਸ ਤੇ ਦੁਆਰੇ ਫੇਰ ਅਸੀਂ ਵਾਪਸ ਗਲਿਆਰੇ ਦੇ ਵਿੱਚ ਆ ਗਏ ਤਾਂ ਹੁਣ ਆਪਾਂ ਚੱਲਿਆ ਕੁਛ Delhi, because can't be in Delhi. So we are going to same street uh -huh. for food yep. because you have a small belly. <laughs> <laughs> hey, uh -huh. you wanna you wanna fight me? Mm, yeah. I'm ready for the competition. You, you have to do competition. Yeah, last night I wasn't ready, but tonight I'm ready. <laughs> bring it on. Bring it on. Yeah, bring I, got it on. <laughs> I got space. I got space. Okay, we are going to same street. <laughs> okay, and uh, we are going to taste uh, uh, Amritsari kulcha. Okay. Yeah. Okay. Let's go. ਹੁਣ ਆਪਾਂ ਚੱਲਦੇ ਆਂ ਭਾਈ ਕੁਲਵੰਤ ਸਿੰਘ ਜੀ ਹੋਰਾਂ ਦੇ ਕੋਲੇ ਕੋਲ ਚੱਲੇ ਪਹਿਲਾਂ ਬੰਦ ਸੀ ਦਵਾਰੇ ਇੱਥੇ ਭੋਲਦੇ ਫਿਰ ਇਹਨਾਂ ਨੇ ਚੱਲ ਫਿਰ ਇਧਰ ਹੀ ਪੈਨੇ ਆ ਲੈਟਸ ਗੋ ਜਿਲਿਆਂ ਵਾਲੇ ਬਾਗ ਦੇ ਵਿੱਚ ਆਪਾਂ ਆਗੇ ਪਹਿਲੀ ਜਿਹੜੀ ਗੈਲਰੀ ਹੈਗੀ ਉਹ ਦੇਖਿਆਏ ਥਿਸ ਇਜ਼ ਦਾ ਲੋਕੇਸ਼ਨ ਫਰਮ देयर डे स्टार्ट ਸ਼ੂਟਿੰਗ ਬਿਕੋਜ਼ ਫਰਮ ਦਾ ਲੋਕੇਸ਼ਨ ਵੀ ਐਂਟਰਡ ਥਿਸ ਇਜ਼ ਦਾ ਓਨਲੀ ਵਨ ਐਂਟਰਸ ਹੇਅਰ ਸਾਰਾ ਦਿਸ ਵੈ ਲੈਫਟ ਆਨ 올 ਯਾ Yeah. They, they follow that the people's are already together there yeah. just for the discussion or for their peaceful protest because mm -hmm. it was held on 30th april 1919 mm -hmm. there was a one big festival which is called Besakhi there on the, that day so that's why people from the different different religions uh, sit together and uh, start protesting or discussing the issues uh, then uh, the military come from here the, or the police or whatever the british is we called it Britishers, yeah. and they stand there, and they start fighting on the innocent peoples, and thousands of people died. Mm -hmm. And to take a revenge for that, mm -hmm. after 21 years later, a person, uh, he was from Punjab, and he went to UK, and uh, he shot the Michael Ordwair okay. because uh, the person who was like leading this thing, mm -hmm. he was already died. General General Dyer was already died. So he shot. To, uh, he has took his pistol in the book yep. and went to the Kingston Hall. You know, and that, shot him yeah, and shot him. after twenty-one years, he take a revenge. Crazy. Of yeah. Wow. So, twenty-one years later. Yeah, twenty-one just, years later. Because yeah. uh, one thing about Punjab, uh, people say to that we never forget. Mm. I think that's that's a good thing. You never yeah. forget, Yes. Yeah. you, you have to you to have to learn. remember yeah, that. Yeah. Yeah. So um, now. ਵਾਚ ਲਾਈਕ ਅੱਜ ਲਈ ਵੀ ਬਹੁਤ ਦਿਨਾਂ ਬਾਅਦ ਮੁੰਡੇ ਨੂੰ ਗੋਰੇ ਬੰਦੇ ਦੇਖਣ ਨੂੰ ਮਿਲਿਆ ਆਫਟਰ ਸੋ ਲੌਂਗ ਯੂ ਆਰ ਸੀਇੰਗ ਵਾਈਟ ਪੀਪਲ ਸੇ ਹਾਊ ਇਸ ਹਾਊ ਯੂ ਲਾਈਕ ਵੀ ਆਲਰੇਡੀ ਟਾਕ ਅਬਾਊਟ ਜੈਸਟਰਡੇ ਵਾਟ ਆਈ ਵਾਂਟ ਟੂ ਟਾਕ ਇਨ ਮਾਈ ਕੈਂਪ ਓਕੇ ਮਤਲਬ ਜਿਵੇਂ ਹੁਣ ਆਪਾਂ ਨੂੰ ਹੁੰਦਾ ਨਾ ਵੀ ਬਹੁਤ ਲੰਬੇ ਟਾਈਮ ਬਾਅਦ ਕੋਈ ਆਪਦਾ ਬੰਦਾ ਮਿਲਦਾ ਬੰਦੇ ਦਾ ਜੀ ਕਰਦਾ ਵੀ ਖੁੱਲ ਕੇ ਗੱਲਾਂ ਕਰਾਂ ਟੈਲ ਮੀ ਹਾਊ ਯੂ ਫੀਲ ਇਟਸ ਡੂ ਯੂ ਅੰਡਰਸਟੈਂਡ ਵਾਟ ਆਈ ਡੂ ਯਾ ਯਾ ਅੰਡਰਸਟੈਂਡ ਬਟ Like how I feel when I see the white people. You know Punjabi? <laughs> yeah, obviously. Are you, you are Punjabi. Yeah, I'm turning. <laughs> then, then how you feel? Um, it's a bit strange because I grew up in white Australia, even though I'm not exactly white. Yeah. And so... <laughs> because you are from Kashmir. These people, they... Yeah. Because I'm from... Cause I'm fully Punjabi. Yeah. But these people, they feel like they're from my home country. Uh -huh. And when I, when I see them, and I haven't seen white people in a long time. Oh my god, this is amazing. I should go up and say hi and, and introduce myself and in all this. Um, but uh, yeah, it's just, I don't know. Also, Indian hospitality no. just makes you also feel so included. Yeah. But it's nice to get a little piece of your home country as well when you're traveling. Yeah. So uh, you know when I see the Australia flag anywhere, it just makes me happy. <laughs> I, I I saw the Australia flags and... yeah. in but in orte road kya singing Yeah, Or when the island six <laughs> <laughs> the islets and on the on the truck That was yeah. the airport actually, uh -huh. not just a road. Okay. <laughs> yeah. Australia, Australia, yeah. Australia, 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 <laughs> Yeah, we'll do an exchange. Yeah. I'll come to India. Yeah. Then you come to Australia. Yeah. ਤੇ ਹੁਣ ਇਧਰਲੇ ਪਾਸੇ ਆਪਾਂ ਅੱਗੇ ਸਮਾਰਕ ਵਾਲੇ ਪਾਸੇ ਚੱਲਦੇ ਆਂਗੇ ਤੇ ਸਮਾਰਕ ਵਾਲਾ ਪਾਸਾ ਤੇ ਜਿੱਦੇ ਵੀ ਪਾਸੇ ਗੋਲੀਆਂ ਦੇ ਨਿਸ਼ਾਨ ਆ ਉਹ ਸਾਰੇ ਦਿਖਾ ਕੇ ਲੈ ਕੇ ਆਉਂਦੇ ਆਪਾਂ ਤੇ ਜਦੋਂ ਕਹਿੰਦੇ ਜਿਲਾਂ ਵਾਲਾ ਬਾਗ ਦਾ ਇਹ ਸਾਰਾ ਜਿਹੜਾ ਘਟਨਾਕਰਮ ਵਾਪਰਿਆ ਸੀ ਤਾਂ ਇਸ ਖੂਹ ਦੇ ਵਿੱਚ ਉਹ ਹਨਾ ਜਿਹੜਾ ਖੂਹ ਸੀ ਜਿਵੇਂ ਵੀ ਆਮ ਹੀ ਸੀ ਵੀ ਅਸੀਂ ਭਾਈ ਇਹਨਾਂ ਦੀ ਗੋਲੀ ਦੇ ਨਾਲ ਨਿਸ਼ੀਦ ਹੋਣਾ ਅਸੀਂ ਆਪਦੀ ਜਾਨ ਇਹਦੇ ਵਿੱਚ ਜ਼ਰੂਰ ਦੇਖ ਕੇ ਦੇ ਦਾਂਗੇ 120 ਦੇ ਨੇੜੇ ਤੇੜੇ ਕਹਿੰਦੇ ਵੀ ਹਨਾ ਜਿਹੜੇ ਸ਼ਹੀਦ ਸਰੀਰ ਆਗੇ ਉਹ ਇਹਦੇ ਵਿੱਚੋਂ ਕੱਢੇਗੇ ਉਸ ਟਾਈਮ ਤੇ let's go to another place we are going to see the fires mm -hmm. oh my, God. Oh my God. hey you can read it if you want it this is a place where mm -hmm. was no, shot. No, yeah, maybe. scared fire fled you know one thing they, they are not leaving on you you are you are right. I'm too scared. Yeah, I know. I'm too scared. Yeah, I know that. <laughs> oh my God! <laughs> they, they never look at you. You are white. Like I know. Because hmm. I'm not. No one is <laughs> taking picture with you still. Yeah. You have to do something, man. With when I was traveling with a Polish guy, we were getting so much attention. Yeah. yeah. Maybe Jonas is going to get more. Yeah, Jonas is, getting, yeah, Jonas is yeah. getting a lot of attention. I'm sure. So the, uh, <laughs> five there are the files still exist on the wall from that time. ਆ ਸਿੰਗਲ ਮਾਰਕੀਟ ਪਲੇਸ ਇਹਦੇਲੇ ਪਾਸੇ ਜਿਹੜੇ ਸਾਰੇ ਉਸ ਸਮੇਂ ਦੇ ਗੋਲ ਗੰਦੇ ਨਿਸ਼ਾਨ ਆ ਕਿ ਕਿ ਚਾਰੇ ਪਾਸੇ ਇਧਰ ਇਹ ਪਹਿਲੀ ਕੰ ਦਾ ਉਧਰ ਅੱਗੇ ਚੱਲ ਕੇ ਵੀ ਹੋਰ ਵੀ ਬਹੁਤ ਸਾਰੇ ਤੇ ਇੱਥੇ ਸਾਰੇ ਇਤਿਹਾਸ ਨੂੰ ਸੰਭਾਇਆ ਹੋਇਆ ਬਈ ਸੀ ਸੀ ਇਸ ਗੈਟਿੰਗ ਅ ਟੈਂਸ਼ਨ ਐਂਡ ਦ ਪੀਪਲਸ ਆ ਗੈਟਿੰਗ ਕਲਿੱਕਿੰਗ ਪਿਕਚਰ ਵਿਦ। ਵਾਟ ਆਰ ਯੂ ਡੂਇੰਗ ਹੇਅਰ ਮੈਨ? ਓ ਸਰ ਫੋਟੋ ਪਲੀਜ਼। ਓਕੇ ਓਕੇ। ਚਾ ਮੇਬੀ ਦੇ ਵਿਲ ਸਟਾਰਟ ਨੋਇਸ ਯਾ ਤੇ ਲੋ ਵੀ ਅਸੀਂ ਇਧਰੇ ਪਾਸੇ ਕੰਮ ਫੜਿਆ ਇੱਕ ਤੇ ਐਨ ਨੂੰ ਇੱਥੇ ਕੋਈ ਪਛਾਣਤਾ ਰਿਹਾ ਨਹੀਂ ਅਸ ਸਿੱਖ ਚੱਲ ਤੂੰ ਐ ਕਰਕੇ ਦੇਖ ਜਿਹੜੇ ਫੋਰਨਰ ਹੁੰਦੇ ਹਨਾ ਜਿਵੇਂ ਆਪਣੇ ਫੋਟੋ ਕਰਾਉਂਦੇ ਆ ਸਾਰੇ ਆਣੇ ਵੀ ਤੂੰ ਕਿਸੇ ਵੀ ਫੋਰਨਰ ਦੇ ਨਾਲ ਜਾ ਕੇ ਫੋਟੋ ਕਰਾ ਕੇ ਦੇਖ ਉਹਨਾਂ ਨੂੰ ਪਤਾ ਲੱਗਦਾ ਕਿ ਨਾ ਤਾਂ ਇਕੱਲਾ ਆਪਣੇ ਵਾਲੀ ਵਾਸਤੇ ਐਕਸੈਂਟ ਸਿਖਾਇਆ ਫੋਟੋ ਹੋਈ ਸੀ ਫੋਟੋ ਹਾਂ ਬਸ ਓਕੇ ਫੋਟੋ ਤੇ ਇਕੱਲਾ ਵਾਸਤੇ ਇਹਨਾਂ ਕਹਿਣਾ ਤੇ ਉਹਨਾਂ ਦੇ ਨਾਲ ਫੋਟੋ ਕਰਾਉਣੀ ਹੈ ਤੇ ਬਾਅਦ ਚ ਆਪਾਂ ਉਹਨਾਂ ਨੂੰ ਸਾਰਾ ਦੱਸ ਦਾਂਗੇ ਸੋ ਨਾਓ ਯੂ ਆਰ ਇਨ ਐਕਸ਼ਨ I'm in character. Yeah, you're in character. Okay. White uh, people, white people, white people, white people. people. No. It's nerve-wracking. You're nervous. It's nerve-wracking. Yeah. How do you guys do this? How do people do this? I don't understand. Yeah, I'd rather. These are all the round fires there, yeah? because uh, uh, the people were unable to escape from here. Mm -hmm. Because everywhere you can see the, or the boundaries are so too tall, mm. so it's not easy to jump from out of from the boundary. Yeah, so there's only that one entry only points. one, yeah, one yeah. way to come and exit. Mm -hmm. So that's why the people got stuck there. They know that, so that's why they just uh, close that location, close that entry, so mm -hmm. people can not able to be exit from there. Mm. Then they start firing. They didn't stop until the other person is not out mm. Mm. ਸੋ ਥੀਸ ਆਰ ਦਾ ਅਨਦਰ ਰੋਨ ਫਾਈਲਸ ਹੇਰ ਜੇ ਕੋਸ਼ਿਸ਼ ਇੰਨੀ ਕਾ ਵੀ ਹਾਂ ਚਲੋ ਜਿੰਨਾ ਕ ਵੀ ਆਪਾਂ ਬਹੁਤ ਡੀਪ ਦੇ ਵਿੱਚ ਜਾ ਕੇ ਨਾ ਸਮਝਾਈਏ ਹਨਾ ਬਸ ਵੀ ਉਹਨੂੰ ਸਮਝ ਆ ਜਾਏ ਗੱਲਬਾਤ ਕਿ ਵੀ ਕਿਉਂ ਹੋਇਆ ਸੀ ਇਹ ਸਾਰਾ ਕੁਝ ਕੀ ਹੋਇਆ ਸੀ ਤੇ ਫਿਰ ਕਿਵੇਂ 21 ਸਾਲ ਬਾਅਦ ਜਾ ਕੇ ਆਪਾਂ ਚੱਕੇ ਸੀ ਬੈਰੀ ਇੱਥੇ ਇਧਰਲੇ ਪਾਸੇ ਸਾਰੇ ਜਿਹੜੇ ਉਹ ਗੋਲਮਾਂ ਦੇ ਇਸ਼ਾਨ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕਹਾਣੀ ਦੇ ਵਿੱਚ ਦੇਣੇ ਬਾਗ ਦੇ ਵਿੱਚੋਂ ਆਪਾਂ ਬਾਹਰਲੇ ਪਾਸੇ ਆ ਗਏ ਸੀ ਤੇ ਕੜਾ ਪਵਾਉਣਾ ਸੀ ਬਾਈ ਦੇ ਤੇ ਕੜਾ ਪਵਾਤਾ ਤੇ ਯੂ ਯੂ ਲਾਈਕ ਥਿਸ ਵਨ অর ਯੂ ਨੀਡ ਥਿਸ ਵਨ ਬਾਈ ਥਿਸ ਇਸ ਟੂ ਹਾਈ ਟੂ ਥਿਕ ਫਾਰ ਮੀ ਥਿਸ ਇਸ ਹੈਵੀ ਇਟਸ ਨੋਟ ਵੈਰੀ ਹੈਵੀ ਸੀ ਸੀਸ ਯਾ ਦਿਸ ਥਿੰਗ ਯਸ ਨੋਟ ਟੂ ਹੈਵੀ ਇਟਸ ਨੋਰਮਲ ਯੂ ਆ ਕਰੇਜ਼ੀ ਯੂ ਆ ਕਰੇਜ਼ੀ ਇਹ ਆ ਸ਼ੇਪ ਦੇ ਵਿੱਚ ਪਾਇਆ ਹੁਣ ਕੜਾ ਮੁੰਡੇ ਦੇ ਬਈ ਆਪਾਂ ਚਲੋ ਜੀ ਇਜ਼ ਇਟ ਓਕੇ ਯਾ ਇਟਸ ਗੁੱਡ অর ਯੂ ਨੀਡ ਆ ਡਿਫਰੈਂਟ ਵਨ ਨਾ ਆ ਲਾਈਕ ਇਟ Maybe I'll look at the others before I get it. But. Okay, okay. Bada, Bada. Yeah, this is the same one I'm wearing. This one? Yeah, this one. Yeah. The same one. Nice. You want to match with me? <laughs> <laughs> we were already matching clothes. Yeah, we are already matching clothes. Yeah. Black, black. a <laughs> cut. ਦੇਖ ਹੈ ਨਾ 150 ਗ੍ਰਾਮ ਦਾ ਹੈਗਾ 300 ਗ੍ਰਾਮ ਹਾਂ ਸੌਲੀ 200 ਗ੍ਰਾਮ ਅਪਰੋਕਸ ਨਾਟ ਹੈਵੀ ਇਟਸ ਬੀਨ ਹੈਵੀ ਆਇਟ ਕੜਾ ਪਵਾ ਦिए ਤੇਰੇ ਬੀ ਤੁਸੀਂ ਨੀਡ ਦਿਸ ਵਨ ਨਾ ਨਾ ਦਿਸ ਇਜ਼ ਟੂ ਹੈਵੀ ਆਮ ਹੈਪੀ ਤੁਸੀਂ ਯੂ ਆਰ ਹੈਪੀ ਵਿਦ ਇਟ ਠੀਕ ਆ ਜੀ ਮੁੰਡੇ ਦੇ ਭਾਈ ਆਹ ਕੜਾ ਪਵਾਤਾ ਪਾ ਠੀਕ ਆ ਨਾ ਤਾਂ ਬੜਾ ਤਿੱਖਾ ਜਾ ਕਿਸੇ ਪਾਸੋਂ ਤੇ ਵਧੀਆ ਸੀ ਇਹ ਓਕੇ ਜੀ ਕੰਮ ਓਕੇ ਕੰਮ ਓਕੇ ਓਕੇ ਸੋ ਨੋ ਵੀਰ ਗੋਇੰਗ ਜੁੱਤੀ ਪੋਏ ਜੁੱਤੀ ਚੁੱਤੀ ਯਾ ਚੁੱਤੀ ਜੁੱਤੀ ਪੋਏ ਕੌਣੀ ਆ ਆ ਯੂ ਵਾਂਟ ਟ੍ਰਾਈ ਚੁੱਤੀ ਯੂ ਵਾਂਟ ਟ੍ਰਾਈ ਆਮ ਅਨਤ ਆਈ ਮੀਨ ਕੈਨ ਟ੍ਰਾਈ ਜਸਟ ਫॉर ਫਨ ਯਾ ਆਹ ਵਨ ਪੇਅ ਆਡੀ ਇਟ ਵਿਲ ਅਡੀਸ਼ਨਲ ਦੂ Actually <laughs> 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 it's very hard to wear first time. Okay. Uh, you will be getting issue in the fall with it. <laughs> yeah, correct. Okay, I gotta wear them since I'm a kid. Yeah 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 uh -huh. yeah, yeah, yeah. Yeah yeah Whenever you come again and uh, we'll prepare some special for you. Okay, what's that mean? That means you understand. <laughs> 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 you will understand. Yeah. You will. <laughs> you will. <laughs> yeah. Nice. Okay, and uh, we have already done food, and uh, you gonna taste anything else? And one more thing, uh, everything is veg here, vegetarian. Under the yeah. one kilometer square, yeah, everything is veg. Is it everything? But yeah, Punjab as a state. Is not yeah. vegetarian or it is? No, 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 no. Non-vegetarian, vegetarian, both. Okay. Even if you go to the McDonald's here, they're fully, ve fully vegetarian. Oh, okay. This is the only McDonald's I think in the world uh, who's fully vegetarian. You can go and check it. Maybe I will just get one item or something just to say that I've been. Yeah? Yeah, yeah. you can see. Why not? Okay, you're going, I'm just uh, uh, turning off the camera, then yeah. you can see it. Is it uh, correct or not? Yeah? Okay, we are, we are staying outside. Check We out. are <laughs> vegetarian. <laughs> ਤੇ ਦਰਵਾਲ ਸਾਹਿਬ ਵਾਲੇ ਪਾਸੇ ਚੱਲ ਕੇ ਜੀ ਆਪਾਂ ਐ ਕਹਿ ਲਈ ਵੀ ਅੰਮ੍ਰਿਤਸਰ ਤੋਂ ਚੱਲ ਕੇ ਆਪਾਂ ਬਾਗੇ ਬਾਡਰ ਵਾਲੇ ਪਾਸੇ ਨੂੰ ਆ ਗਏ ਖੈਰ ਬਾਗੇ ਬਾਡਰ ਦੀਆਂ ਗੱਲਾਂ ਆਪਾਂ ਬਾਅਦ ਵਿੱਚ ਕਰਦੇ ਆ ਤੇ ਇਧਰਲੇ ਪਾਸੇ ਮੋਟਰਸਾਈਕਲ ਆਪਾਂ ਪਾਰਕਿੰਗ ਦੇ ਵਿੱਚ ਲਾਤੇ ਤੇ ਹੋਰ ਬਹੁਤ ਸਾਰੇ ਜਿਹੜੇ ਸੱਜਣ ਮਿੱਤਰ ਆ ਹੋ ਇੱਥੇ ਹਮ ਹਮਾ ਕੇ ਪਹੁੰਚ ਰਹੇ ਜਿਵੇਂ ਆਪਣੇ ਕਹਿੰਦੇ ਹੁੰਦੇ ਆ ਹਨਾ ਤੇ ਮੋਟਰਸਾਈਕਲ ਆਪਾਂ ਉਧ ਲਾਤੇ ਜੀ ਦੋਨੇ ਮੋਟਰਸਾਈਕਲ ਦੀ 25 ਰੁਪਏ ਲੱਗਿਆ ਪਾਰਕਿੰਗ ਤੇ ਦ ਚੈਲੰਜ ਇਜ਼ ਸਟਿਲ ਗoing on the challenge is still going i mean it's yeah. not really a challenge the bhai nal apna challenge lag gaya ha yaar ehni photo karoni hai kise gore bande nal vi eh nahi pata lagande na vi eh vi banda bahru aa you have to take a photo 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 yes theek hai bhai okay aa kaam te hun apna chaldeya te parade aa jehdi oh mere khayal na 5 baje hundi aa mera baga water eh pehli wari aa ajje tak main baga water te aa tar vi tu vi nahi jaana pakde aa jani apna te hun kyon nahi si aaya oh di vi ajj kahani sunu suna dange ਤੇ ਨਾਲ ਤੁਹਾਡੇ ਦੁੱਖ ਸੋਹਰਾ ਜਾਂ ਸਾਂਝਾ ਕਰ ਲਾਂਗੇ ਤੇ ਆਹ ਜਿਹੜੀਆਂ ਡਬਲ ਡੈਕਰ ਬੱਸਾਂ ਨੇ ਇਹੇ ਦਰਬਾਰ ਸਾਹਿਬ ਵਾਲੇ ਪਾਸੇ ਚੱਲਦੀਆਂ ਨੇ ਬਾਹਰੋਂ ਹੈਰੀਟੇਜ ਸਟਰੀਟ ਤੋਂ ਚੱਲਦੀਆਂ ਤੇ ਸਾਰਾ ਸੋਨੂ ਘੁਮਾ ਕੇ ਲੈ ਕੇ ਆਉਂਦੀ ਹੁਣ ਮੈਨੂੰ ਖੈਰ ਇਹ ਤਾਂ ਬੈਰੀ ਨਹੀਂ ਪਤਾ ਵੀ ਇਹਦੀ ਟਿਕਟ ਵਗੈਰਾ ਕਿੰਨੀ ਹੁੰਦੀ ਆ ਪਰ ਇਹਦੇ ਵਿੱਚ ਵੀ ਵਧੀਆ ਰਹਿੰਦਾ ਘੁੰਮਣਾ ਜੇ ਕਿਸੇ ਨੇ ਘੁੰਮਣਾਗਾ ਆ ਕੇ ਤੇ ਚਲੋ ਜੀ ਹੁਣ ਆਪਾਂ ਚੱਲਦੇ ਆ ਤੇ ਆ ਚੀਜ਼ ਇੱਥੇ ਰਾਹ ਦੇ ਵਿੱਚ ਜਦੋਂ ਆਉਂਦੇ ਆ ਨਾ ਤੁਹਾਨੂੰ ਮੋਟਰਸਾਈਕਲ ਰੋਕ ਲੈਂਦਾ ਤੇ ਧੱਕੇ ਨਾਲ ਤੁਹਾਡੇ ਆਹ ਲਾ ਕੇ 50000 ਰੁਪਏ ਲੈ ਜਾਂਦੇ ਆ ਤੇ ਜੇ ਬਣਾਉਣਾ लेट्स ਕਮ ਥਿਸ ਸਾਈ ਵਾਹ ਵਾਹ ਡੂ this is amazing yeah ਦਰਲੇ ਪਾਸੇ ਦੂਨੇ ਮੋਲਖਾਂ ਦੇ ਜਿਹੜੇ ਉਹ ਝੰਡੇ ਝੁਲ ਰਿਆ ਭਾਈ ਪਰਲੇ ਪਾਸੇ ਇਧਰਲੇ ਪਾਸੇ ਆਪਣੇ ਮੋਲਕ ਦਾ ਆ ਗਿਆ ਤੇ ਪਰਲੇ ਪਾਸੇ ਆ ਗਿਆ ਪਾਕਿਸਤਾਨ ਦਾ ਝੰਡੇ ਲੱਗਿਆ ਅਸਲ ਦੇ ਵਿੱਚ ਇਹ ਨਿਸ਼ਾਨੀ ਦਿਖਾਉਂਦਾ ਪਾਕਿਸਤਾਨੀ ਫਲੈਗ ਔਨ ਈਦਰ ਸਾਈਡ that's crazy that's so cool ਆਹ ਹੈ ਸਿਕਿਉਰਿਟੀ ਚੈੱਕ ਸਿਕਿਉਰਿਟੀ ਚੈੱਕ ਆਪਾਂ ਸਾਰਾ ਕਲੀਅਰ ਕਰਿਆ ਹੈ ਕੋਈ ਵੀ ਫੋਨ ਬੈਗ ਨਾਲ ਨਹੀਂ ਲਿਆ ਸਕਦੇ ਤੇ ਤੁਸੀਂ ਹੋਰ ਕੀ ਨਹੀਂ ਲੈ ਸਕਦੇ ਤੇ ਹੈਲਮਟ ਅੰਦਰ ਨਾਲ ਨਹੀਂ ਲੈ ਸਕਦੇ ਉਹ ਇਹਨਾਂ ਦੋਨਾਂ ਦੇ ਜਮਾ ਹੋ ਗਏ ਤੇ 200 ਰੁਪਏ ਲਿਆ ਉਹਨਾਂ ਨੇ ਦੋ ਹੈਲਮਟਾਂ ਦਾ ਤੇ ਇੱਕ ਲੋਕਰ ਯੂਜ਼ ਕਰਨ ਦਾ ਤੇ ਇਹਨਾਂ ਦੀ ਬਾਈ ਹੋਰਾਂ ਦੀ ਲਾਈਨ ਅੱਡ ਸੀ ਜਿੰਨੇ ਵੀ ਫੋਰਨਰ ਤੇ ਵੀਆਈਪੀ ਆਉਂਦੇ ਆਗੇ ਵਾਟਰ ਦੇ ਉੱਤੇ ਉਹਨਾਂ ਦੀ ਲਾਈਨ ਅੱਡ ਹੁੰਦੀ ਆ ਵੀਆਈਪੀ ਪਾਸ ਬਣ ਜਾਂਦੇ ਆ ਹਨਾ ਤੇ ਜਿਵੇਂ ਜਿਵੇਂ ਹੁਣ ਅਸੀਂ ਪਿੱਛੋ ਆ ਰਹੇ ਸੀ ਨਾ ਤਾਂ ਸੱਚੀ ਯਕੀਨ ਮੰਨਿਓ ਤੇ ਹਜੇ ਤੱਕ ਮੈਂ ਕਦੇ ਵੀ ਬਾਗਾ ਬਾਰਡਰ ਤੇ ਆਇਆ ਨਹੀਂ ਸੀ ਉਹਦੇ ਆਉਣ ਦਾ ਕਾਰਨ ਇਹ ਸੀ ਕਿ ਮੇਰਾ ਇੱਕ ਵੱਡਾ ਪੂਰ ਟਾਈਮ ਦਾ ਸੁਪਨਾ ਕਿ ਜਦੋਂ ਵੀ ਇੱਥੋਂ ਜਾਈਏ ਤਾਂ ਮੋਟਰਸਾਈਕਲ ਇਸ ਬਾਰਡਰ ਤੋਂ ਪਾਰ ਹੋਈਏ ਤਾਂ ਆਪਣਾ ਉਧਰਲੇ ਮੁਲਕ ਦਾ ਵੀ ਜਿਹੜਾ ਉਹ ਗੇੜਾ ਕੱਢ ਕੇ ਆਈਏ ਉਧਰਲੇ ਪੰਜਾਬ ਦਾ ਤੇ ਜਦੋਂ ਵੀ ਕਿਸੇ ਯੂਟਿਊਬਰ ਕਿਉਂਕਿ ਜ਼ਿਆਦਾਤਰ ਬਹੁਤ ਮੰਗੇ ਆ ਇੱਥੋਂ ਦੀ ਜਿਹੜੇ ਇੰਟਰਨੈਸ਼ਨਲ ਪਾਸਪੋਰਟ ਹੋਲਡਰ ਆ ਜਿਨ੍ਹਾਂ ਕੋਲੇ ਬਾਹਰਲੇ ਮੁਲਕਾਂ ਦੇ ਪਾਸਪੋਰਟ ਆ ਭਾਰਤੀਆਂ ਪਾਕਿਸਤਾਨੀਆਂ ਨਹੀਂ ਤੇ ਜਦੋਂ ਵੀ ਉਹ ਨੰਗਦੇ ਤਾਂ ਇੱਥੋਂ ਦੀ ਜਦੋਂ ਉਹਨਾਂ ਨੇ ਮੋਟਰਸਾਈਕਲ ਲੈ ਕੇ ਜਾਣਾ ਨਾ ਤਾਂ ਮੈਂ ਆਪਦੇ ਆਪ ਨੂੰ ਉਹਨਾਂ ਦੀ ਥਾਂ ਦੇ ਉੱਤੇ ਮੰਨਦਾ ਹੁੰਦਾ ਸੀ ਵੀ ਯਾਰ ਜਿਵੇਂ ਮੈਂ ਖੁਦ ਆਪ ਜਾ ਰਿਆਂਗਾ ਤੇ ਉਹ ਚੀਜ਼ ਨੂੰ ਹੁਣ ਮੈਂ ਜਦੋਂ ਇੱਧਰਲੇ ਪਾਸੇ ਆ ਰਿਹਾ ਸੀ ਤਾਂ ਫੀਲ ਕਰ ਪਾ ਰਿਹਾ ਸੀ ਹਜੇ ਤੱਕ ਮੇਰਾ ਆਉਣ ਦਾ ਕਾਰਨ ਇੱਥੇ ਇਹੀ ਵੀ ਸੀ ਕਿ ਮੈਂ ਚਾਹੁੰਦਾ ਸੀ ਜਦੋਂ ਵੀ ਜਾਵਾਂ ਤਾਂ ਮੈਂ ਬਈ ਆੜੀ ਤੇ ਜਾਵਾਂ ਤੇ ਮੈਂ ਇੱਥੋਂ ਜਦੋਂ ਸਾਰੀ ਪ੍ਰੇਡ ਸ਼ਾਮ ਨੂੰ ਹੋ ਰਹੀ ਹੋਊ ਕਿਉਂਕਿ 6 ਵਜੇ ਤੱਕ ਤਾਂ ਮੈਨੂੰ ਟਾਈਮ ਵੀ ਪਤਾ ਮੈਨੂੰ ਇਹ ਵੀ ਪਤਾ ਮੋਟਰਸਾਈਕਲ ਕਿਹੜੇ ਪਾਸੇ ਦੀ ਜਾਂਦਾ ਜੈਨੋ ਵਨ ਯੂ ਹੈਵ ਟੂ ਕ੍ਰੋਸ you uh -huh. have to go by this this way <laughs> this way this, this way, way, this yeah. way. <laughs> from then did you had then you will turn to the gate okay. then you can cross a gate اچھا تے کلی کلی چیز جیڑی ਐਂ کہہ لو بی انگلا تے پتہ نہیں میں کتنے ک بندے کتنے ک ریپیٹ تے بلاگ دیکھے اگے جنہاں نے ایتھوں دی کدی موٹر سائیکل اپ دے لے کے اوتھر لے ملک دی جیڑی او سیر کرن لے کے گئے ہاں تو اوتھر لے پاسے ہن کڈیالی تھور دکھن لگ گئی اپاں نوں جما اپا بارڈر دے نیڑے آ گئے تے باگے دے بارڈر تے راہ پچھ دی لاہوراں دے ਇੱਥੇ ਖੜ ਕੇ ਪੁੱਛਦੀ ਆ ਭਾਈ ਵੀ ਲਾਹੌਰ ਦਾ ਰਾਹ ਕਿਹੜਾ ਤੇ ਇੱਥੋਂ ਲਾਹੌਰ ਆ ਜਿਹੜਾ ਉਹ 22 ਕਿਲੋਮੀਟਰ ਰਹਿ ਗਿਆ ਭਾਈ ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ ਮਿਲਣਾ ਦਾ ਹਜੇ ਆਪਾਂ ਜੰਮੇ ਨਹੀਂ ਜਿੱਦੇ ਲਾਹੌਰ ਦੇਖ ਲਿਆ ਤੇ ਉਦੋਂ ਆਪਾਂ ਜੰਮ ਜਾਗੇ ਖੈਰ ਸਾਰਾ ਜਿਹੜਾ ਦੋਨੇ ਪਾਸੇ ਸਟੇਡੀਅਮ ਕਹ ਲੋ ਵੀ ਆ ਪੂਰਾ ਦਾ ਪੂਰਾ ਭਰਿਆ ਹੋਇਆ ਤੇ ਜਿਹੜਾ ਬਣਿਆ ਹੋਇਆ ਹਨਾ ਬੈਠਣ ਲਈ ਦੋਨੇ ਪਾਸੇ ਕੌੜੀਆਂ ਲੱਗੀਆਂ ਨੇ ਤੇ ਯਾਰ ਉਹ ਰਾ ਗਾਗੇਤਾ ਜਿਹੜਾ ਮੈਂ ਰਾਹ ਦੱਸਦਾ ਸੀ ਨਾ ਉਧਰ ਦੀ ਮੋਟਰਸਾਈਕਲ ਲੱਗਦਾ ਹੁੰਦਾ ਤੇ ਉਹ ਉਧਰ ਵੀ ਆ ਜਾਂਦਾ ਹੁੰਦਾ ਉਹ ਮੈਨੂੰ ਬੜੀ ਅਜੀਬ ਲੱਗਦਾ ਤੇ ਮਰਾਹਾਰ ਸੀ ਹੋ ਰਹੀ ਆ ਚਾਰੇ ਪਾਸੇ ਸ਼ੂਟਿੰਗ ਦਾ ਮਾਹੌਲ ਹੋ ਹੁਕੂਕਾ ਵਜਰੀਆਂ ਨੇ ਫਲਾਦ ਆਉਣਾ ਲੈ ਤੋਂ ਵਾਹ ਵਾਹ ਦੀ ਵਾਹ ਦੱਸੋ ਬਾਰੇ ਆਪਾਂ ਚੰਗੀ ਜਿਹੀ ਸਟੋਰੀ ਸੀ ਜੋ ਵੀ ਮਹਿਲਾ ਹੈ शानदार प्रश्न शुरू आ रहा है आप सभी दर्शकों को लिख है हैं कितने छोटा के साथ स्वागत करे ਸਲੇ ਪਰੇਡ ਆ ਉਹ ਸ਼ੁਰੂ ਹੋ ਰਹੀਆ ਦੋ ਬੀਬੀਆਂ ਲੀਡ ਕਰ ਰਹੀਆਂ ਨੇ ਪਰੇਡ ਨੂੰ ਤੇ ਬਾਕੀ ਬਾਈ ਜਿੰਨੇ ਵੀ ਆਓ ਸਾਰੇ ਪਿੱਛੇ ਆ ਗਏ ਤੇ ਜਿਹੜੇ ਹਰੇਕ ਦੇ ਜਿਹੜਾ ਫਲੈਗ ਉਤਾਰਨਾ ਹੁੰਦਾ ਹਰੇਕ ਬੰਦੇ ਨੂੰ ਜਿਹੜਾ ਚਾਰਸਾ ਉਹ ਬੱਕਰੇ ਬੰਦ ਨੇ ਸੁਭਾਗ ਪ੍ਰਾਪਤ ਹੁੰਦਾ ਤੇ ਪਰੇਡ ਸ਼ੁਰੂ ਹੋ ਗਈ ਉਧਰਲੇ ਪਾਸੇ ਦੋ ਬੀਬੀਆਂ ਨੇ ਤੇ ਇਧਰਲੇ ਪਾਸੇ ਭਾਈ ਦੋ ਕੁੜੀਆਂ ਗਈਆਂ ਨੇ ਤੇ ਕਹ ਰਿਹਾ ਮੈਂ ਪਹਿਲੀ ਵਾਰ ਦੇਖ ਰਿਹਾ ਇਹ ਪਰੇਡ ਮੈਂ ਹਜੇ ਤੱਕ ਜ਼ਿੰਦਗੀ ਦੇ ਵਿੱਚ ਨਹੀਂ ਸੀ ਦੇਖੀ ਤੇ ਮੈਂ ਬਸ ਹਜੇ ਵੀ ਉਸ ਗੇਟ ਦੇ ਵੱਲ ਦੇਖੀ ਜਾਨਾ ਜੇ ਜਦੋਂ ਕਾਸਮਾਏ ਤੋਂ ਨੰਗਾ ਤੇ ਇਹ ਗੇਟ ਖੁੱਲੇ ਤੇ ਬਾਕੀ ਤੁਸੀਂ ਪ੍ਰੇਡ ਨੂੰ ਇੰਜੋਏ ਕਰੋ ਬਹੁਤਾ ਜਿਆਦਾ ਲੰਬਾ ਕਲਿੱਪ ਤਾਂ ਨਹੀਂ ਦਿਖਾਵਾਂਗੇ ਨੀਵਰ ਤੋਂ ਨੂੰ ਵੀ ਬੋਰ ਹੋਣ ਲੱਗ ਜਾਣਾ ਆ ਸਾਰੀ ਖਤਮ ਹੋ ਗਈ ਉਧਰਲੇ ਪਾਸੇ ਚੱਲ ਕੇ ਆਪਾਂ ਬਾਹਰਲੇ ਪਾਸੇ ਆ ਗਏ ਪਰੇਡ ਬਾਰੇ ਬਾਅਦ ਚ ਗੱਲ ਕਰਦੇ ਆ ਤੇ ਪਹਿਲਾਂ ਇਧਰ ਸਰਦਾਰ ਸਾਹਿਬ ਨਾਲ ਇਹ ਗੱਲ ਕਰਨੀ ਵੰਦੀ ਆ ਹਾਂ ਭਾਈ ਜੀ ਹੋਰਾਂ ਨੂੰ ਆਪਾਂ ਪਰੇਡ ਕਰਦੇ ਦੇਖਿਆ ਸੀ ਅੰਦਰਲੇ ਪਾਸੇ ਤੇ ਪਰ ਬਾਹਰੇ ਆ ਕੇ ਜਿੰਨੇ ਕਿ ਡਿਮਾਂਡ ਵਜਦੀ ਆ ਮੈਨੂੰ ਨਹੀਂ ਲੱਗਦਾ ਇੱਥੇ ਕਿਸੇ ਹੋਰ ਦੀ ਹੋਣੀ ਆ ਹੋ ਤੱਕ ਲੱਗਿਆ ਅਜੂਮ ਬਸ ਇਕੱਲੀ ਬਾਈ ਨਾਲ ਫੋਟੋ ਕਰਾਉਣੀ ਆ ਗੱਲ ਗੱਲਬਾਤ ਆ ਭਾਈ ਤੇ ਹੁਣ ਆਪਾਂ ਚੱਲਦੇ ਆਂ ਕਿ ਉਧਰਲੇ ਪਾਸੇ ਬਾਹਰਲੇ ਪਾਸੇ ਪਰੇਡ ਹੋ ਗਈ ਜਿਵੇਂ ਨਾਰਮਲੀ ਤੁਸੀਂ ਬਾਕੀ ਸਾਰਿਆਂ ਨੇ ਪਰੇੜੇ ਦੇਖੀ ਹੋਣੀ ਆ ਮੈਨੂੰ ਨਹੀਂ ਲੱਗਦਾ ਮੈਨੂੰ ਕੋਈ ਬ ਦੇ ਦੋਨੇ ਮੋਲਕਾ ਦੇ ਵਿੱਚ ਜਿਵੇਂ ਪਰੇਡ ਹੁੰਦੀ ਆ ਪਰ ਫਿਲਹਾਲ ਦੀ ਘੜੀ ਜਿਵੇਂ ਮੇਰੇ ਖਿਆਲ ਨਾਲ ਪਹਿਲਾ ਗੇਟ ਖੋਲਦੇ ਹੁੰਦੇ ਸੀ ਹੁਣ ਕੋਈ ਵੀ ਬੰਦਾ ਉੱਥੇ ਗੇਟ ਨਹੀਂ ਖੋਲਦਾ ਤੇ ਬਿਨਾ ਗੇਟ ਖੋਲੇ ਜਿਹੜੇ ਉਹ ਛੱਡਿਆ ਉਹ ਲਾਤ ਤੇ ਜਾਂਦੇ ਤੇ ਇਹ ਤੋਂ ਬਾਅਦ ਬਸ ਏੜੀ ਉਹ ਪਰੇਡ ਆ ਉਹਦੀ ਭਾਈ ਸਮਾਪਤੀ ਹੋ ਜਾਂਦੀ ਹੈਗੀ ਤੇ ਖੈਰ ਮੇਰੇ ਤੇ ਵਾਸਤੇ ਉਦਲੇ ਪਾਸੇ ਜਿੰਨਾ ਟਾਈਮ ਮੈਂ ਉੱਥੇ ਬੈਠਾ ਰਿਹਾ ਮੇਰੀ ਨਿਗਾ ਸੀ ਨਾ ਜਿਹੜੀ ਉਹ ਸਿੱਧੀ ਦਰਵਾਜ਼ੇ ਤੇ ਸੀ ਵੀ ਕਦੋਂ ਇਹ ਖੁੱਲੇ ਤੇ ਮੈਂ ਐਰਨ ਨੂੰ ਲੈ ਕੇ ਭਾਜਾ ਭਾਜੋ ਆਜੋ ਯਾ ਰਲੈਸ ਰਨ No okay. cello this time. How was the parade? Uh, not what I expected at all. Yeah, what do you expected then? I expected it to be tame. Uh -huh. like, two, like, both sides, not many people. Uh, like, just, just uh, a, smaller, yeah. a small display, you know? No, no. no many people there. How yeah, many, many people, people. There. No, no, many. We are alone, man. Yeah. And then what do you expected? You were I, very calm. I expected it to be tame. Like, just a very simple celebration. You know, just the <laughs> officers would be celebrating and they would be parading okay but it was completely different <laughs> okay now, was, now what's your opinion now i think it was a crazy display okay like <laughs> i just i don't know i couldn't believe it was almost like a rave at some point in Uh -huh. you know people are yeah, dancing uh, and chanting okay. and, and both sides how about that when, when he salute and his foot touched yeah they, they hit themselves in the head mm. with the ball. yeah I don't know. Well, I can't yeah. do that at all. No, no, we can't do it. No way. We can't do it. Only the he person who can do it. Yeah. Yeah. But, but the experience was good. Yeah, it, it was, was amazing. Great. It was great. Not what I expected, uh -huh. but the energy, the atmosphere. You know, clearly both countries are very, very proud of themselves yeah. and their armies, and they want to show. show yeah, it they off, were you know? shouting for their country. Yeah. Okay, it was my first time, so I just came with you here. <laughs> Otherwise, I will not come. Yeah. yeah. Until awesome. the border is not open for me. yes all oh, for my bye for I my mean, bike so you be able to cross so. yeah i hope never be 10 time e de eh main itthe bahe ke bhai ajj vaada kita apne naal ha na ve chalo border ajj nahi khulne ge kal nu khulne ge kal nu nahi khulne ge parso nu khulne ge parso nu nahi khulne ge chauthe nu khulne ge kadde ta khulne ge te jidde khulne ge othe apan itthe nangna nangna pehle de din hi nakra to so, hun chalde asi wapis amritsar sahab wale passe kyunki ajj itthe peed bahut jyada si baaki ਦੇਣਾ ਤੇ ਵੱਡੀ ਗੱਲ ਆ ਵੀ ਉਹ ਐਤਵਾਰ ਰਸਤੇ ਹੁਣ ਸਾਰੇ ਜਣੇ ਚੱਲਦੇ ਆ ਵਾਪਸ ਮਿਲਦੇ ਆਪਾਂ ਫੇਰ ਨਵੇਂ ਵਲੌਗ ਨਾਲ ਜੇ ਇਸ ਵਲੌਗ ਦੇ ਵਿੱਚ ਤੁਹਾਡੇ ਦਿਖਾਉਣ ਲਈ ਕੁਝ ਵੀ ਹੋਇਆ ਤਾਂ ਵਲੌਗ ਕੰਟੀਨਿਊਾ ਨਹੀਂ ਫਿਰ ਵਲੌਗ ਦੀ ਸਬਾਪਤੀ ਆ ਸੋ ਵੀ ਆਰ ਗੋਇੰਗ ਟੂ ਐਂਡ ਅਪ ਦਿਸ ਵਲੌਗ ਓਕੇ ਸਤਿ ਸ੍ਰੀ ਅਕਾਲ ਜੀ ਜੈ ਥੂ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਯਾ ਬਾਏ ਬਾਏ ਗ੍ਰੀਟਿੰਗ ਦੈਟਸ ਅ ਗ੍ਰੀਟਿੰਗ ਓਕੇ ਸਤਿ ਸ੍ਰੀ ਅਕਾਲ ਜੀ ਯਾ